ਇੱਕ ਮਿੰਟ। ਕੀ ਨਾਂ?
ਕੀ ਨਾਮ ਹੈ ਬਾਈ ਜੀ? ਮੇਰਾ ਨਾਮ ਜਸਪਾਲ ਸਿੰਘ, ਨਾਲ ਮੇਰੇ ਭਰਾ ਦਾਰਾ ਸਿੰਘ ਦਮਦਮਾ ਜੀ। ਇਹਦਾ ਜਿਹੜਾ ਵਛੇਰਾ ਸਾਡਾ ਇਹ ਘੋੜਾ, ਇਹ ਪਦਮ ਹੈ ਜੀ। ਇਹਦੀ ਉਮਰ 4 ਸਾਲ ਤੋਂ 2 ਮਹੀਨੇ ਘੱਟ ਹੈ ਜੀ ਹਜੇ ਤੱਕ, ਜੋ ਕਿ ਸਪੌਟਲੈਸ ਹੈ, ਬਿਲਕੁਲ ਕਿਤੇ ਕੋਈ ਦਾਗ ਨਹੀਂ ਜੀ। ਬਾਕੀ ਬਰੀਡਿੰਗ ਲਈ ਘੋੜੀ ਬਹੁਤ ਜ਼ਿਆਦਾ ਮੇਕ ਹੋ ਰਹੀ ਹੈ ਜੀ, ਕਿਉਂਕਿ ਜਿਹੜੀ ਇਹਦੀ ਸਪੌਟਲੈਸ ਸੁੰਦਰਤਾ, ਉਹ ਬਾਈ ਜੀ ਤੁਸੀਂ ਵੀ ਦੇਖੋ, ਤੁਹਾਨੂੰ ਆਪ ਨੂੰ ਚੰਗੀ ਲੱਗਦੀ ਹੈ ਤਾਂ ਤਾਂ ਹੀ ਆਪਾਂ ਇਹਦੀ ਵੀਡੀਓ ਬਣਾਉਨੇ ਆ। ਇਸ ਕਰਕੇ ਸਪੌਟਲੈਸ ਬਣਤਰ ਚੰਗੀ, ਘੋੜਾ ਵੱਡਾ ਜੀ, ਸਾਰੀਆਂ ਜੋ ਹੈ ਖਾਸੀਅਤ ਹੈ ਜੀ।
ਤੇ ਹੁਣ ਤੱਕ ਇਹ ਜਿਹੜੇ ਇਹ ਆ ਵੀ ਇਹ ਬਾਹਰ ਦੇ ਕੋਈ ਬਾਲੀਵੁੱਡ ਦੇ ਬੰਦੇ ਵੀ ਲੈ ਕੇ ਗਏ ਤੁਹਾਡੇ ਕੋਲ ਵੀ?
ਹਾਂਜੀ, ਆਪਣੇ ਤੋਂ ਸਲਮਾਨ ਖਾਨ ਜੀ ਦਾ ਜਿਹੜੇ ਨਾਲ ਬ੍ਰਦਰ ਕੰਮ ਕਰਦੇ ਪ੍ਰਸ਼ਾਂਤ ਜੀ, ਉਦੋਂ ਬਾਈ ਸਲਮਾਨ ਜੀ ਨਾਲ ਗੱਲ ਹੋਈ ਸੀ ਆਪਣੀ ਵੀਡੀਓ ਕਾਲ ਤੇ। ਵੈਸੇ ਆਪਾਂ ਘਰੇ ਵੀ ਜਾ ਕੇ ਆਏ ਆ, ਮਿਲ ਕੇ ਆਏ ਆ ਉੱਥੇ। ਆਪਣੇ ਤੋਂ ਬੇਤਾਬ ਘੋੜਾ ਲੈ ਕੇ ਗਏ ਆ ਜੀ। ਵੈਸੇ ਘੋੜੀਆਂ ਵੀ ਦੋ ਤਿੰਨ ਗਈਆਂ, ਪਰ ਉਹ ਘੋੜਾ ਫੇਮਸ ਹੈ ਜੀ। ਉਹਦੇ ਬੱਚੇ ਵੀ ਹਰੇਕ ਰਿੰਗ 'ਚ ਤਕਰੀਬਨ 4-5 ਬੱਚੇ ਹਰੇਕ ਰਿੰਗ 'ਚ ਆਉਂਦੇ ਆ ਜੀ ਉਹਦੇ ਜੀ ਬ੍ਰਦਰ।
ਕੋਈ ਖਾਸ ਡਾਈਟ ਹੈ ਜੀ?
ਡਾਈਟ ਦਾ ਇਸ ਤਰ੍ਹਾਂ ਜੀ, ਉਹ ਤਾਂ ਆਪਣੀ ਪਰਦੇ ਦੀ ਡਾਈਟ ਹੈ ਜੀ, ਆਪਾਂ ਆਪ ਖੁਦ ਦਿੰਦੇ ਆ ਜੀ। ਬਾਕੀ ਦਾ ਛੋਲੇ ਹੋ ਗਏ, ਜਵੀਂ ਹੈ, ਜੌਂ ਹੈ ਜੀ, ਦੇਸੀ ਘਿਓ ਹੈ ਜੀ, ਉਹ ਤਕਰੀਬਨ ਕਦੇ ਬੰਦ ਨਹੀਂ ਕਰਦੇ ਜੀ। ਇਸ ਕਰਕੇ ਘੋੜਾ ਜਿਹੜਾ ਵਾ ਤੋਂ ਹੈਵੀ ਬਾਡੀ, ਬੋਨ ਸਟਰਕਚਰ ਦਾ ਮਜ਼ਬੂਤ ਬਣਦਾ ਜੀ।
ਸ਼ੌਂਕ ਵਜੋਂ ਕਰ ਰਹੇ ਹੋ, ਸਹਾਇਕ ਧੰਦਾ ਹੈ?
ਦੋਨੇ ਕੰਮ ਹੀ ਆ ਜੀ, ਇੱਕ ਸਹਾਇਕ ਧੰਦਾ ਵੀ ਹੈ ਜੀ, ਇੱਕ ਸ਼ੌਕ ਵੀ ਹੈ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਭਰਾ ਨੂੰ ਸ਼ੌਕ ਸੀ ਦਾਰਾ ਸਿੰਘ ਨੂੰ। ਸਾਡਾ ਵੀ ਪਿਤਾ ਪੁਰਖੀ ਕੰਮ ਹੈ ਜੀ, ਸ਼ੌਕ ਹੈ ਪਹਿਲਾਂ ਤੋਂ, ਪਰ ਇਹਨਾਂ ਨੇ ਜਦੋਂ ਇਹ ਪੈਦਾ ਹੋਇਆ, ਇਹਨੇ ਕਿਹਾ ਬਾਈ ਜੀ ਤੁਸੀਂ ਉੱਥੇ ਲੈ ਜਾਓ ਵੀ ਉੱਥੇ ਉਹਦੀ ਪਰਵਰਿਸ਼ ਵੀ ਸਹੀ ਹੋ ਜਾਊ। ਬਾਕੀ ਬਰੀਡਿੰਗ ਦਾ ਕੰਮ ਵੀ ਇੱਥੇ ਵੱਧ ਹੈ, ਕਿਉਂਕਿ ਸਾਡੇ ਇੱਕ ਸੈਂਟਰ ਬਹੁਤ ਚੰਗਾ ਜੀ ਬਰੀਡਿੰਗ ਵਾਲੇ।
ਇਹ ਕਿਸ ਘੋੜੇ ਦੇ?
ਇਹ ਸਮੁੰਦਰ ਘੋੜੇ ਦਾ ਜੀ, ਮਿੰਟੂ ਵਾਲੇ ਸਮੁੰਦਰ ਘੋੜੇ ਦਾ ਜੀ। ਹਾਂਜੀ।
ਅਗਰ ਕੀਮਤ ਦੀ ਗੱਲ ਕੀਤੀ ਜਾਵੇ ਤਾਂ?
ਕੀਮਤ ਦਾ ਇਸ ਤਰ੍ਹਾਂ ਜੀ, ਅਣਮੁੱਲੇ ਹੀਰੇ ਆ ਜੀ, ਕੀਮਤ ਤਾਂ ਇਹਨਾਂ ਦੀ ਵੈਸੇ ਕੋਈ ਵੀ ਨਹੀਂ, ਪਰ ਜੇਕਰ ਫਿਰ ਵੀ ਸੋਚਦੇ ਆਪਾਂ ਨੂੰ 3 ਕਰੋੜ ਤੱਕ ਦੀ ਆਫਰ ਆ ਚੁੱਕੀ, ਵਰਨਾ ਆਪਾਂ ਨੋਟ ਫਾਰ ਸੇਲ ਹੈ ਜੀ। ਜੀ ਬ੍ਰਦਰ।